ਹਾਂਜੀ, ਸਤਿ ਸ੍ਰੀ ਅਕਾਲ ਬਾਈ, ਸਵਾਗਤ ਆ ਸਾਰੇ ਫੇਸਬੁੱਕ ਵੀਰਾਂ ਦਾ, ਸਾਰੇ ਯੂਟਿਊਬਰ ਵੀਰਾਂ ਦਾ। ਅੱਜ ਦੀ ਨਵੀਂ ਵੀਡੀਓ ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ, ਜਾਨੀ ਕਿ ਆਪਣੇ ਪਿੰਡ ਤੋਂ ਹੈ। ਨਗ ਕੀ ਆ ਮਿੱਤਰੋ, ਆਹ ਕੱਟਾ ਹੈਗਾ, ਖੀਰਾ ਕੱਟਾ ਹੈਗਾ, ਚੰਗੇ ਰਿਕਾਰਡ ਵਾਲਾ ਕੱਟਾ, ਮਦਰ ਰਿਕਾਰਡ ਵੀ ਚੰਗਾ ਮਿੱਤਰੋ। ਪਹਿਲਾਂ ਤੁਹਾਨੂੰ ਦਿਖਾ ਦਿੰਨਾ ਸਾਰਾ। ਲੈ ਵੀ ਮਿੱਤਰਾ, ਮਾਰ ਦੇ ਕੈਮਰਾ। ਰਿੰਗ ਇਹਨੂੰ ਸਿੰਗ ਲੱਗਿਆ ਹੋਇਆ, ਮੇਲੇ 'ਚ ਖੜਨ ਵਾਲਾ ਕੱਟਾ ਹੈਗਾ, ਚੰਗੇ ਬੁੱਲ ਦਾ ਕੱਟਾ ਇਹ। ਬਾਹਰ ਸਾਰਾ ਰਿਕਾਰਡ ਆਪਾਂ ਬਾਈ ਨੂੰ ਪੁੱਛਾਂਗੇ। ਟੈਸਟੀਕਲ ਦੇਖ ਲਓ, ਜਮਾ ਲੰਮੇ ਤੇ ਸਿੱਧੇ ਟੈਸਟੀਕਲ ਲੱਗੇ ਐ ਤੇ ਰਿੰਗ ਇਹਨੂੰ ਸਿੰਗ ਲੱਗਿਆ ਹੋਇਆ ਮਿੱਤਰੋ। ਪਤਲੀ ਚਮੜੀ ਦਾ ਕੱਟਾ। ਤੇ ਜੇ ਇਹਦੀ ਗੱਲ ਕਰੀਏ ਨਾ ਮਿੱਤਰੋ, ਜਮਾ ਜੈਡ ਬਲੈਕ ਹੈ, ਇੱਕ ਵਾਲ ਵੀ ਪੂਛ ਦੇ ਵਿੱਚ ਕੋਈ ਚਿੱਟਾ ਨਹੀਂ। ਬਾਈ ਮਾਰ ਦੇ ਕੈਮਰਾ, ਸਾਰਾ ਜੈਡ ਬਲੈਕ ਇਹ ਕੱਟਾ ਹੈ। ਕਿਸੇ ਵੀਰ ਨੂੰ ਕ੍ਰੋਸਿੰਗ ਵਾਸਤੇ ਜਾਂ ਫਿਰ ਮੇਲੇ ਵਾਸਤੇ ਤਿਆਰ ਕਰਨ ਵਾਸਤੇ, ਜਿਹੜੇ ਵੀਰ ਨੂੰ ਘਰੇ ਪਾਲਣ ਵਾਸਤੇ ਲੋੜ ਹੋਈ, ਉਹਨੂੰ ਆਪਾਂ ਸੰਪਰਕ ਨੰਬਰ ਲਵਾਂਗੇ ਬਾਈ ਦਾ। ਆਜੋ, ਇਹਦਾ ਸਾਰਾ ਰਿਕਾਰਡ ਪਤਾ ਕਰਦੇ ਆਂ, ਬਾਈ ਨਾਲ ਕਰਦੇ ਆਂ ਗੱਲ। ਆ ਜਾ ਵੀ ਮਿੱਤਰਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਭਰਾ।
ਲੈ ਵੀ ਮਿੱਤਰਾ, ਹੁਣ ਐਂ ਦੱਸ, ਆਹ ਨਗੀਨੇ ਦਾ ਰਿਕਾਰਡ ਦੱਸ ਦੇ, ਇਹਦੀ ਕਿੰਨੀ ਉਮਰ ਹੋ ਗਈ?
ਇਹਦੀ ਉਮਰ 17 ਕੁ ਮਹੀਨੇ ਆ ਜੀ ਲਗਭਗ।
ਠੀਕ ਹੈ ਬਾਈ, ਖੀਰਾ ਯਾਨੀ ਕਿ ਠੀਕ ਹੈ।
ਹਾਂ, ਖੀਰਾ ਜੀ।
ਹੁਣ ਐਂ ਦੱਸ ਦੇ ਬਾਈ, ਇਹਦੀ ਮਾਂ ਦਾ ਰਿਕਾਰਡ ਕੀ ਹੈ, ਕਿੰਨਾ ਹੀ ਦੁੱਧ ਤੇ ਚੱਲੀ ਆ, ਪੀਕ ਲੈਵਲ ਦਾ ਦੁੱਧ ਉਹਦਾ ਕਿੰਨਾ ਹੈ?
ਉਹਦਾ 19 ਲੀਟਰ ਸੀਗਾ ਜੀ।
ਠੀਕ ਹੈ, 19 ਲੀਟਰ ਦੁੱਧ ਦੀ ਚਵਾਈ ਕਰਾਈ ਹੋਈ ਹੈ?
ਹਾਂ, ਕਰਾਈ ਹੋਈ ਹੈ ਜੀ। ਸੂਚਾਂ ਵਾਲੇ ਮਿੱਠੂ ਕੋਲੇ ਸੀਗੀ ਜੀ ਉਹ ਮੱਝ।
ਇਸ ਟਾਈਮ ਸੂਚ ਪਿੰਡ ਆ ਇਹਦੀ ਮਾਂ?
19 ਲੀਟਰ। ਹਾਂ, ਸੂਚ ਪਿੰਡ ਜੀ।
ਅੱਛਾ, ਸੂਚਾਂ ਜਿਹੜਾ ਉਹ ਮਿੱਠੂ, ਠੀਕ ਹੈ।
ਹਾਂ, ਉਹਦੇ ਹਾਂਜੀ, ਹਾਂਜੀ।
ਵਪਾਰੀ ਜਿਹੜਾ। ਠੀਕ ਹੈ। ਹੁਣ ਇਹਦੇ ਜੇ ਪਿਓ ਦੀ ਗੱਲ ਕਰੀਏ ਬਾਈ, ਇਹਦਾ ਪਿਓ ਕਿਹੜਾ ਬੁੱਲ ਹੈ ਜਿਹੜਾ ਵੀ ਇੰਨਾ ਸੋਹਣਾ ਨਗੀਨਾ, ਜਿਹੜੇ ਨੇ ਮਿੱਤਰੋ ਗਿਫਟ ਹੀ ਲਾ ਲਓ, ਇੱਕ ਗੋਡ ਗਿਫਟ ਹੀ ਹੈ, ਵੀ ਕਿਹੜੇ ਇਹਦੇ ਬਾਪ ਦੀ ਨਿਸ਼ਾਨੀ ਦੱਸ ਵੀ ਕਿਹੜਾ ਬਾਪ ਹੈ?
ਹਾਂਜੀ। ਇਹਦਾ ਬਾਪ ਵੀ ਸੂਚੀ ਸੀਗਾ ਜੀ।
ਠੀਕ ਹੈ।
ਉਹਦੇ ਪਿੰਡ ਦਾ ਹੀ ਸੀਗਾ ਜੀ।
ਠੀਕ ਹੈ ਬਾਈ।
ਹਾਂਜੀ, ਉਹ ਹਰਿਆਣੇ 'ਚ ਵੇਚ ਕੇ ਵਗ ਗਿਆ ਸੀਗਾ ਜੀ।
ਆਹੋ, ਜਿਹੜਾ ਸੂਚਾਂ ਵਾਲਾ ਕੱਟਾ ਗਿਆ ਹਰਿਆਣੇ 'ਚ, ਉਹ ਇਹਦਾ ਪਿਓ ਹੈ।
ਹਾਂਜੀ, ਹਾਂਜੀ।
ਇਹ ਡਾਇਰੈਕਟ ਕ੍ਰਾਸਿੰਗ ਦਾ ਬੱਚਾ ਬਾਈ?
ਹਾਂਜੀ, ਹਾਂਜੀ।
ਲਓ ਵੀ ਮਿੱਤਰੋ, ਬਾਈਆਂ ਨੇ ਮੈਨੂੰ ਵੀਡੀਓ ਤੋਂ ਪਹਿਲਾਂ ਵੀ ਗੱਲਬਾਤ ਦੌਰਾਨ ਪਤਾ ਦੱਸਿਆ ਸੀ, ਕਹਿੰਦੇ ਵੀ ਇਹ ਜਿਹੜਾ ਸੂਚਾਂ ਵਾਲਾ ਪੂਰਾ ਫੇਮਸ ਕੱਟਾ ਸੀ ਜਿਹੜਾ ਵਿਕ ਕੇ ਹਰਿਆਣੇ ਦੇ ਵਿੱਚ ਚਲਾ ਗਿਆ, ਉਹਦਾ ਇਹ ਪਹਿਲਾ ਬੱਚਾ ਤੇ ਡਾਇਰੈਕਟ ਕ੍ਰਾਸਿੰਗ ਵਾਲਾ ਬੱਚਾ ਹੈਗਾ। ਲਓ ਵੀ ਮਿੱਤਰੋ, ਮਾਰ ਦੇ ਟੈਸਟੀਕਲਾਂ ਤੇ ਕੈਮਰਾ ਇੱਕ ਵਾਰੀ ਹੋਰ। ਜੇ ਇਹਦੀ ਗੱਲ ਕਰੀਏ ਨਾ, ਇਹਦੀ ਧੌਣ ਵਾਲੀ ਝਾਲਰ ਦਿਖਾਈਏ ਬਾਈ। ਲੈ ਇੱਧਰ ਮਾਰੀਂ ਮਾੜਾ ਜਿਹਾ, ਇਹਦੀ ਝਾਲਰ ਦੇਖ ਧੌਣ ਵਾਲੀ ਬਾਈ, ਦੇਖ ਬਹੁਤ ਸੋਹਣਾ ਹੈਗਾ। ਨਾਲ ਹੀ ਇਹਦੇ ਰਿੰਗ ਸਿੰਗ, ਨਾਲ ਹੀ ਕੁੰਡ ਮੋੜਿਆ ਹੋਇਆ ਹੈ। ਬਾਈਆਂ ਦਾ ਘਰੇਲੂ ਕੰਮ ਹੈ, ਖੇਤੀਬਾੜੀ ਦਾ ਕੰਮ ਕਰਦੇ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਬਾਈ ਕਹਿੰਦੇ ਰੱਖਣ ਵਾਲੇ ਨੂੰ ਆਪਾਂ ਦੇਣਾ ਕੱਟਾ, ਤੇ ਬਾਈ ਤੋਂ ਸਾਰਾ ਆਪਾਂ ਲੈਨੇ ਆ ਐਡਰੈਸ। ਲੈ ਵੀ ਮਿੱਤਰਾ ਦਾਰੇ, ਹੁਣ ਐਂ ਦੱਸ ਦੇ ਬਾਈ।
ਹਾਂਜੀ।
ਆਪਣਾ ਘਰ ਕਿੱਥੇ ਜੇ ਹੈ?
ਆਪਣਾ ਘਰ ਪੀਰਕੋਟ ਵਾਲੀ ਸੜਕ ਤੇ।
ਹਾਂ।
ਪੀਰਕੋਟ ਵਾਲੇ ਭੱਠੇ ਕੋਲੇ ਹੈ ਜੀ।
ਲਓ ਵੀ ਮਿੱਤਰੋ, ਬਾਈ ਦਾ ਐਡਰੈਸ, ਜਿਹੜੀ ਬੁਰਜ ਢਿੱਲਵਾਂ ਤੋਂ ਪੀਰਕੋਟ ਨੂੰ ਸੜਕ ਜਾਂਦੀ ਹੈ, ਭੱਠੇ ਦੀ ਬੈਕ ਸਾਈਡ ਬਾਈ ਦਾ ਘਰ ਹੈ।
ਉਹਦੇ ਭੱਠੇ ਦੀ ਬੈਕ ਸਾਈਡ ਹੈ।
ਬਾਕੀ ਬਾਈ ਹੁਣ ਆਪਣਾ ਫੋਨ ਨੰਬਰ ਬੋਲ। ਕੋਈ ਗੱਲ ਨਹੀਂ ਬੱਗੇ।
98556।
ਹਾਂ।
96343।
ਠੀਕ ਹੈ ਬਾਈ। ਲਓ ਵੀ ਮਿੱਤਰੋ, ਨੰਬਰ ਕਰ ਲਓ ਨੋਟ।
ਜਿਹਨੇ ਬਰੀਡਿੰਗ ਵਾਸਤੇ ਲੈਣਾ ਹੈ ਉਹਨੂੰ ਵੀ ਨਹੀਂ ਮਾੜਾ, ਤੇ ਜਿਹਨੇ ਮੇਲੇ 'ਚ ਪਾਉਣਾ ਮਿੱਤਰੋ, ਮੂਹਰੇ ਮੇਲਾ ਵੀ ਧਨੌਲੇ ਦਾ ਤੇ ਤਿਆਰ ਹੋ ਕੇ ਆਈ ਜਾਂਦਾ ਹੈ। ਖੀਰਾ ਕੱਟਾ ਹੈ, ਰਿੰਗ ਸਿੰਗ ਲੱਗਿਆ ਹੈ। ਲੈ ਵੀ ਮਿੱਤਰਾ, ਮਾੜਾ ਜਿਹਾ ਹੁਣ ਆਪਣੇ ਦਰਸ਼ਕਾਂ ਨੂੰ ਤੋਰ ਕੇ ਦਿਖਾ ਦੇ ਇਹ ਨਗੀਨਾ। ਮਾਰ ਲਓ ਮਿੱਤਰੋ, ਚੰਗਾ ਚੌੜਾ ਮੱਥਾ ਲੱਗਿਆ ਤੇ ਮਿੱਤਰੋ ਧੌਣ ਵਾਲੀ ਝਾਲਰ ਝੂਲਰ ਵੀ ਕਮਾਲ ਦਾ ਬੁੱਲ ਹੈ ਮਿੱਤਰੋ, ਚੰਗੇ ਬੱਚੇ ਪੈਦਾ ਕਰਨ ਵਾਲਾ ਬੁੱਲ ਹੈ। ਆ ਲੈ ਤੁਰਦੇ ਦੇ ਮਾਰ ਲਓ ਨਿਗਾਹ, ਲੈਗ ਸਕੋਰ ਕਰ ਲਓ ਚੈੱਕ ਮਿੱਤਰੋ। ਮੋੜ ਲਾ ਬਾਈ, ਮੋੜ ਲਾ। ਲੈ ਵੀ ਮਿੱਤਰ, ਕਰ ਲਓ ਚੈੱਕ। ਜਿਹੜੇ ਬਾਈ ਨੂੰ ਕਿਸੇ ਨੂੰ ਫਾਰਮ ਵਾਸਤੇ ਵੀ ਚਾਹੀਦਾ ਹੋਇਆ, ਉਹਨੂੰ ਵੀ ਨਹੀਂ ਮਾੜਾ, ਸਾਰਾ ਜੈਡ ਬਲੈਕ ਹੈ। ਬਸ ਬਾਈ ਨੇ ਥੋੜੀ ਜਿਹੀ ਨੱਥ ਨਹੀਂ ਮਰਵਾਈ, ਘਰੇਲੂ ਬੰਦੇ ਆ, ਖੇਤੀਬਾੜੀ ਦਾ ਕੰਮ ਕਰਦੇ ਆ, ਚੰਗਾ ਬੁੱਲ ਆ ਮਿੱਤਰੋ। ਜਿਹੜੇ ਵੀਰ ਨੂੰ ਪਸੰਦ ਆਉਂਦਾ ਹੋਇਆ, ਦਿੱਤੇ ਗਏ ਨੰਬਰ ਤੇ। ਬਾਕੀ ਬਾਈਆਂ ਦਾ ਖੇਤੀਬਾੜੀ ਦਾ ਕੰਮ ਹੈ।
ਕੱਢੀ ਸਿੰਗ ਚੋਂ।
ਆਹ ਦੇਖੋ ਮਿੱਤਰੋ, ਸੰਦ ਸੁੰਦ ਸਾਰੇ ਧੋ ਕੇ ਖੜਾਏ ਹੋਏ ਆ, ਖੇਤੀਬਾੜੀ ਕਰਦੇ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਆ ਵੀ ਮਿੱਤਰੋ, ਬੁੱਲ ਦੇ ਰੇਟ ਦੀ ਗੱਲ ਕਰੀਏ ਤਾਂ ਆਪਾਂ ਬਾਈ ਨੂੰ ਦੁਬਾਰ ਤੋਂ ਰੇਟ ਪੁੱਛਦੇ ਆਂ ਕਿ ਇਹਦਾ ਕੀ ਰੇਟ ਕਰਦਾ ਹੈ। ਬਾਈ ਕਹਿੰਦਾ ਫਿਕਸ ਜਿਹਾ ਰੇਟ ਕਰਾਂਗੇ, ਦੇਣ ਲੈਣ ਵਾਲਾ ਕੰਮ ਹੀ ਕਰਾਂਗੇ। ਹੁਣ ਬਾਈ ਐਂ ਦੱਸ ਦੇ, ਇਹਦੇ ਰੇਟ ਦੀ ਗੱਲ ਦੱਸ ਦੇ, ਜਾਇਜ਼ ਜਿਹਾ ਰੇਟ ਕਰੀਂ, ਜਿਹੜਾ ਕਿਸੇ ਨੂੰ ਲੈਣ 'ਚ ਵੀ ਆਸਾਨੀ ਹੋ ਸਕੇ। ਚਲੋ ਰੇਟ ਕਰਨਾ ਵੀ ਹੁੰਦਾ ਹੈ, ਜੇ ਕਿਸੇ ਚੀਜ਼ ਦਾ ਰੇਟ ਹੋਊਗਾ ਫੇਰ ਹੀ ਕੋਈ ਗੱਲ ਬਣਦੀ ਹੈ। ਪਰ ਬਾਈਆਂ ਨੇ ਆਪਣਾ ਮੋਹ ਪ੍ਰੇਮ ਆ ਬਾਈਆਂ ਨਾਲ, ਕਿ ਇਹਨਾਂ ਨਾਲ ਪਹਿਲਾਂ ਗੱਲ ਹੋ ਗਈ ਸੀ। ਦੇਣ ਲੈਣ ਦੱਸ ਦੇ ਬਾਈ ਦਾਰਿਆ, ਕਿੱਥੇ ਕੱਟਾ ਵੇਚਣਾ ਹੈ?
ਇਹ ਦੇਣ ਲੈਣ ਦਾ 55,000 ਰੁਪਏ ਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਹੋ ਜੂ ਮੌਕੇ ਤੇ।
ਲਓ ਵੀ ਮਿੱਤਰੋ, ਫਿਕਸ ਜਿਹਾ ਰੇਟ ਕਰਿਆ, ਵਜਨ ਵੁਜਨ ਵੀ ਫੁੱਲ ਹੈ, ਕਿਸੇ ਪਾਸੋਂ ਐ ਨਹੀਂ ਹੈਗਾ ਵੀ ਲਿੱਸਾ ਪਾਣਾ ਹੈਗਾ। 55,000 ਰੁਪਏ ਦਾ ਬਾਈ ਰੇਟ ਕਰਦਾ, ਮਾਣ ਤਾਣ ਹੋਊਗਾ, ਜਮਾ ਫਿਕਸ ਰੇਟ ਕਰਾਇਆ। ਬਾਈਆਂ ਨੂੰ ਪਹਿਲਾਂ ਹੀ ਕਹਿਤਾ ਸੀ ਆਪਾਂ ਵੀ ਬਾਈ ਘਰ ਵਾਲੀ ਗੱਲ ਹੀ ਕਰਨੀ ਹੈ। ਇੱਕ ਵਾਰੀ ਮਿੱਤਰਾ ਹੋਰ ਮਾਰ ਦੇ ਕੈਮਰਾ, ਠੰਡਾ ਹੈ ਜਮਾ। ਬਾ ਕਮਾਲ ਆ ਮਿੱਤਰੋ, ਮੈਂ ਤਾਂ ਆਹ ਚੀਜ਼ ਤੇ ਹੈਰਾਨ ਆ। ਡਾਕਟਰ ਜਿਹੜਾ ਲੈਗ ਸਕੋਰ ਚੈੱਕ ਕਰਦਾ, ਟੈਸਟੀਕਲ ਆ, ਝਾਲਰ ਦੇਖ ਮਿੱਤਰੋ, ਝਾਲਰ ਝੂਲਰ ਜਮਾ ਕੋਕਾ ਪੀਸ ਹੀ ਹੈ, ਜਮਾ ਬਲੈਕ ਆ, ਉੱਡੀ ਗੱਡੀ ਵਰਗਾ ਕੱਟਾ ਹੈ ਮਿੱਤਰੋ। ਜਿਹੜੇ ਨੂੰ ਪਸੰਦ ਆਇਆ, ਬਾਈ ਦਾ ਕੰਟੈਕਟ ਨੰਬਰ ਆਪਾਂ ਵੀਡੀਓ ਦੇ ਵਿੱਚ ਲਿਖ ਵੀ ਦੇਵਾਂਗੇ ਤੇ ਬਾਈ ਨੇ ਬੋਲ ਵੀ ਦਿੱਤਾ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ। ਧੰਨਵਾਦ।